ਸਰਕਾਰੀ ਗੋਦਾਮ 'ਚੋਂ ਕਣਕ ਚੋਰੀ ਦੀਆਂ ਲਾਈਵ ਤਸਵੀਰਾਂ।
ਹੋ ਗਿਆ।
ਕਿਸਾਨਾਂ ਨੇ ਮੌਕੇ ਤੇ ਮਾਰਿਆ ਛਾਪਾ।
ਦੇਖੋ ਤੁਸੀਂ ਮੌਕੇ ਤੇ ਆ ਛੋਣੀ ਦੇ ਮਗਰ ਵਰੁਣ ਧਾਮ ਵਾਲੇ ਮੰਦਰ ਮਾਰਕੀਟ ਦੇ ਵਿੱਚ ਚੋਰੀ ਹੋ ਰਹੀ, ਜਿਹੜੀ ਮੌਕੇ ਤੇ ਫੜੀ ਹੈ।
ਕਣਕ ਨਾਲ ਭਰੀ ਟਰਾਲੀ ਦੇ ਡਰਾਈਵਰ ਨੇ ਦਰੜਨ ਦੀ ਕੀਤੀ ਕੋਸ਼ਿਸ਼।
ਆਹ ਡਰਾਈਵਰ ਸਾਹਿਬ ਭਜਾ ਕੇ ਲਿਆਇਆ ਸਾਨੂੰ ਥੱਲੇ ਦੇ ਦੇਣਾ ਸੀ, ਥੱਲੇ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਸਾਨੂੰ।
ਸਾਡੇ ਥੱਲੇ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਉੱਤੇ ਟਰੈਕਟਰ ਚੜਾਉਣ ਦੀ,
ਆਹ ਡਰਾਈਵਰ ਵੇਖੋ ਮੌਕੇ ਤੇ ਟਰਾਲਾ ਭਜਾ ਕੇ ਲਿਆਇਆ।
ਜੀ ਹਾਂ, ਕਣਕ ਚੋਰੀ ਦੀ ਵਾਇਰਲ ਹੋ ਰਹੀ ਵੀਡੀਓ ਅਬੋਹਰ ਦੇ ਮਾਰਕਫੈਡ ਦੇ ਗੋਦਾਮ ਦੀ ਦੱਸੀ ਜਾ ਰਹੀ ਹੈ,
ਤੁਹਾਨੂੰ ਹੋਣੇ ਆ ਮੌਕੇ ਤੇ ਰਾਤ।
ਜਿੱਥੇ ਕਿਸਾਨਾਂ ਨੇ ਕਣਕ ਚੋਰੀ ਦੀ ਮਿਲੀ ਗੁਪਤ ਸੂਚਨਾ ਨੂੰ ਪੁਖਤਾ ਕਰਨ ਲਈ ਰਾਤ ਸਮੇਂ ਗੋਦਾਮ ਤੇ ਜਦੋਂ ਛਾਪਾ ਮਾਰਿਆ ਤਾਂ ਉਹਨਾਂ ਨੂੰ ਮਿਲੀ ਜਾਣਕਾਰੀ ਸਹੀ ਸਾਬਤ ਹੋਈ।
ਖੋਲ ਵਿਜੀਲੈਂਸ ਵਾਲੇ ਆ, ਗੇਟ ਖੋਲ ਵਿਜੀਲੈਂਸ ਵਾਲੇ ਆ।
ਕਿਸਾਨਾਂ ਨੇ ਟਰਾਲੀ ਡਰਾਈਵਰ ਨੂੰ ਜਦੋਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਟਰਾਲੀ ਭਜਾ ਲਈ ਤੇ ਕਿਸਾਨ ਆਗੂ ਨੂੰ ਹੇਠਾਂ ਦਰੜਨ ਦੀ ਕੋਸ਼ਿਸ਼ ਕੀਤੀ, ਪਰ ਗਨੀਮਤ ਇਹ ਰਹੀ ਕਿਸਾਨਾਂ ਨੇ ਛਾਪਾ ਮਾਰਨ ਤੋਂ ਪਹਿਲਾਂ ਪੁਲਿਸ ਨੂੰ ਇਸ ਦੀ ਇਤਲਾਹ ਦੇ ਦਿੱਤੀ ਸੀ।
ਪੂਰੀ ਸਪੀਡ ਤੇ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਇਹਨੇ।
ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਪਿੱਛਾ ਕਰਕੇ ਕਣਕ ਨਾਲ ਭਰੀ ਟਰਾਲੀ ਅਤੇ ਡਰਾਈਵਰ ਨੂੰ ਕਾਬੂ ਕਰ ਲਿਆ। ਇਸ ਵੀਡੀਓ ਦੇ ਵਾਇਰਲ ਹੋਣ ਮਗਰੋਂ ਜਦੋਂ PTC News ਦੀ ਟੀਮ ਨੇ ਗੋਦਾਮ ਦਾ ਦੌਰਾ ਕੀਤਾ ਤਾਂ ਮੌਕੇ ਤੇ ਮੌਜੂਦ ਮਾਰਕਫੈਡ ਦੇ ਇੱਕ ਅਧਿਕਾਰੀ ਨੇ PTC News ਨੂੰ ਕਵਰੇਜ ਕਰਨ ਤੋਂ ਵੀ ਰੋਕਿਆ
ਕੀ ਹੈ ਕੀ ਮਾਮਲਾ? ਨਹੀਂ ਨਹੀਂ, ਕੈਮਰਾ ਕਿਸ ਲਈ ਬੰਦ ਕਰ ਰਹੇ ਹੋ? ਨਹੀਂ ਨਹੀਂ, ਕਿਉਂ, ਕਿਸ ਕਰਕੇ?
ਮਸਲਾ ਇਹ ਹੈ,
ਹਾਂ ਦੱਸੋ, ਕਿਸ ਕਰਕੇ?
ਜਦੋਂ ਤੱਕ ਸਾਡੇ ਡਿਸਟ੍ਰਿਕਟ ਆਫਿਸ ਦੀ ਪੀਵੀ ਕੰਪਲੀਟ ਨਹੀਂ ਹੁੰਦੀ, ਡਿਸਟ੍ਰਿਕਟ ਆਫਿਸ ਵੱਲੋਂ ਲੈਣਾ, ਤੁਸੀਂ ਬਾਈਟ ਲੈਣੀ ਜਿਹੜੀ ਲੈ
ਬਿਲਕੁਲ ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ, ਬਾਈਟ ਨਹੀਂ, ਤੁਸੀਂ ਕੈਮਰਾ ਕਿਉਂ ਰੋਕ ਰਹੇ ਹੋ? ਇੱਧਰ ਆਓ, ਗੱਲ ਸੁਣੋ ਮੇਰੀ।
ਤਾਂ ਜੋ ਇਸ ਕਣਕ ਘੋਟਾਲੇ ਨੂੰ ਦਬਾਇਆ ਜਾ ਸਕੇ।
ਬਿਲਕੁਲ ਤੁਸੀਂ ਨੇ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ। ਇਹ ਦੇਖੋ ਕਿਸ ਤਰ੍ਹਾਂ ਦੇ ਨਾਲ ਮਾਰਕਫੈਡ ਦੇ ਵਿੱਚ ਹੈ, ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਵੀਡੀਓ ਬਣਾਉਣ ਤੋਂ ਰੋਕਿਆ ਜਾ ਰਿਹਾ ਹੈ, ਕੈਮਰਾ ਚਲਾਉਣ ਤੋਂ ਜਿਹੜਾ ਰੋਕਣ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇਹਨਾਂ ਦੇ ਨਾਲ ਗੱਲ ਕਰਦੇ ਹਾਂ, ਕੀ ਮਾਮਲਾ ਕੀ ਹੈ ਜੀ? ਕੀ ਹੈ ਕੀ ਮਾਮਲਾ? ਨਹੀਂ ਨਹੀਂ, ਕੈਮਰਾ ਕਿਸ ਲਈ ਬੰਦ ਕਰ ਰਹੇ ਹੋ? ਨਹੀਂ ਨਹੀਂ, ਕਿਉਂ, ਕਿਸ ਕਰਕੇ?
ਮਾਮਲਾ ਇਹ ਹੈ, ਤੁਸੀਂ ਜਦੋਂ ਤੱਕ ਸਾਡੇ ਡਿਸਟ੍ਰਿਕਟ ਆਫਿਸ ਦੀ ਪੀਵੀ ਕੰਪਲੀਟ ਨਹੀਂ ਹੁੰਦੀ, ਡਿਸਟ੍ਰਿਕਟ ਆਫਿਸ ਵੱਲੋਂ ਲੈਣਾ, ਤੁਸੀਂ ਬਾਈਟ ਲੈਣੀ ਜਿਹੜੀ ਲੈ ਲਿਆ ਜੇ।
ਹਾਂ ਦੱਸੋ, ਕਿਸ ਕਰਕੇ? ਬਿਲਕੁਲ ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ, ਬਾਈਟ ਨਹੀਂ, ਤੁਸੀਂ ਕੈਮਰਾ ਕਿਉਂ ਰੋਕ ਰਹੇ ਹੋ? ਇੱਧਰ ਆਓ, ਗੱਲ ਸੁਣੋ ਮੇਰੀ। ਬਿਲਕੁਲ ਹੈ, ਬਿਲਕੁਲ ਹੈ, ਤੁਸੀਂ ਨੇ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ।
ਥੋੜਾ ਮੇਰੀ ਗੱਲ ਸੁਣ ਲਓ।
ਇਹ ਦੇਖੋ ਕਿਸ ਤਰ੍ਹਾਂ ਦੇ ਨਾਲ ਮਾਰਕਫੈਡ ਦੇ ਵਿੱਚ ਹੈ, ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਵੀਡੀਓ ਬਣਾਉਣ ਤੋਂ ਰੋਕਿਆ ਜਾ ਰਿਹਾ ਹੈ, ਸਰੇਆਮ ਸਰੇਆਮ ਧੱਕਾ ਜਿਹੜਾ ਹੈਗਾ ਜ਼ਿਲ੍ਹਾ ਕਮੇਟੀ ਕਹਿ ਰਿਹਾ, ਮੈਂ ਕਹਿ ਰਿਹਾ ਬਿਲਕੁਲ ਹੈ।
ਮੈਂ ਕੀ ਕਹਿ ਰਿਹਾ ਤੁਹਾਨੂੰ ਯਾਰ, ਤੁਸੀਂ ਬਾਹਰ ਜਾ ਕੇ ਕਰੋ।
ਕੌਣ ਹੁੰਦੇ ਹੋ ਤੁਸੀਂ?
ਤੁਸੀਂ ਕੌਣ ਹੁੰਦੇ ਹੋ ਇੱਥੇ ਆ ਕਰਨ ਵਾਲੇ?
ਨਾ ਬਿਲਕੁਲ ਹੈ, ਤੁਸੀਂ ਨਹੀਂ ਰੋਕ ਸਕਦੇ, ਤੁਸੀਂ ਨਹੀਂ ਰੋਕ ਸਕਦੇ, ਬਿਲਕੁਲ ਨਹੀਂ ਰੋਕ ਸਕਦੇ, ਛੱਡ ਦਿਓ।
ਗੇਟ ਤੇ ਆ ਜਾਓ ਤੁਸੀਂ।
ਨਾ।
4 ਵਜੇ ਬਾਅਦ ਅਸੀਂ ਰਿਪੋਰਟ ਦੇ ਦੇ, 4 ਵਜੇ ਬਾਅਦ ਆ ਕੇ ਜੋ ਬਣਾਉਣਾ ਉਹ ਬਣਾ ਦੇ।
ਸੋ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਜਿਹੜੀ ਮੀਡੀਆ ਦੇ ਨਾਲ ਹੋ ਰਹੀ ਹੈ। ਇੱਥੋਂ ਸਾਫ਼ ਉਜਾਗਰ ਹੁੰਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵੱਡਾ ਘਪਲਾ ਜਿਹੜਾ ਹੈਗਾ ਮਾਰਕਫੈਡ ਦੇ ਦਫ਼ਤਰ ਦੇ ਵਿੱਚ ਇੱਕ ਵੱਡਾ ਘਪਲਾ ਜਿਹੜਾ ਸਾਹਮਣੇ ਆਉਂਦਾ ਹੈਗਾ। ਦੇਖੋ, ਰੋਕਿਆ ਜਾ ਰਿਹਾ ਹੈ ਮੀਡੀਆ ਨੂੰ। ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ।
ਗੱਲ ਸੀਗੀ ਕਲੀਅਰ ਕਰਤੀ ਅਸੀਂ ਵੀ ਅਸੀਂ ਅਥਰਾਈਜ਼ ਨਹੀਂ ਹੈਗੇ ਆ ਇਸੇ ਗੱਲ ਪਿੱਛੇ।
ਨਹੀਂ, ਤੁਸੀਂ ਧੱਕੇਸ਼ਾਹੀ ਨਹੀਂ ਕਰ ਸਕਦੇ।
ਤੁਹਾਨੂੰ ਤੁਹਾਨੂੰ ਆਹ ਗੱਲ ਵੀ ਕਹੀ ਸੀ ਵੀ ਤੁਹਾਡੀ 4 ਵਜੇ, 4 ਵਜੇ ਆ ਕੇ ਤੁਹਾਨੂੰ ਜੋ ਗੱਲ ਕਰਨੀ ਹੈ ਡੀਐਮ ਸਾਹਿਬ ਕਰਦੇ।
ਤੁਸੀਂ ਧੱਕੇਸ਼ਾਹੀ ਨਹੀਂ ਕਰ ਸਕਦੇ। ਨਹੀਂ, ਤੁਸੀਂ ਧੱਕੇਸ਼ਾਹੀ ਨਹੀਂ ਕਰ ਸਕਦੇ।
ਧੱਕੇ ਸਹੀ ਤੁਸੀਂ ਕਰ ਰਹੇ ਹੋ, ਤੁਸੀਂ ਕਰ ਰਹੇ ਹੋ, ਅਸੀਂ ਨਹੀਂ ਅਥੋਰਾਈਜ਼ ਨਹੀਂ ਹੈਗੇ ਯਾਰ ਅਸੀਂ।
ਤੁਸੀਂ ਕਰੋ ਡੀਐਮ ਸਾਹਿਬ ਨਾਲ ਗੱਲ। ਤੁਸੀਂ ਨਹੀਂ, ਬਿਲਕੁਲ ਹੈ, ਤੁਸੀਂ ਆਪਦਾ ਕੰਮ ਕਰੋ, ਮੀਡੀਆ ਨੂੰ ਆਪਣਾ ਕੰਮ ਕਰਨ ਦਿਓ। ਮੀਡੀਆ ਨਹੀਂ ਬਣਾਈ ਨਾ, ਨਾ ਨਹੀਂ ਹੋ ਸਕਦਾ, ਬਿਲਕੁਲ ਹੈ।
ਯਾਰ ਤੁਸੀਂ ਕਿਤੇ ਖੜ ਕੇ ਕੋਈ ਵੀਡੀਓ ਬਣਾਣੀ ਬਣਾ ਲਓ, ਸਾਨੂੰ ਆਇਆ ਅਸੀਂ ਤੁਹਾਨੂੰ ਆਂਦੇ ਹੀ ਕਿਹਾ ਅਸੀਂ ਉੱਥੇ
ਇੱਥੇ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੋਇਆ ਹੈਗਾ, ਬਿਲਕੁਲ ਹੈ। ਤੁਸੀਂ ਜਿਹੜਾ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਸਾਫ਼ ਤੌਰ ਤੇ ਨਹੀਂ, ਤੁਸੀਂ ਆ ਨਹੀਂ ਰੋਕ ਸਕਦੇ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਹ ਮਾਮਲਾ ਕਾਫੀ ਗੰਭੀਰ ਹੈ ਤੇ ਕਣਕ ਦੀ ਅਜਿਹੀ ਚੋਰੀ ਸੂਬੇ ਦੇ ਹੋਰਨਾਂ ਗੋਦਾਮਾਂ ਵਿੱਚ ਵੀ ਚੱਲ ਰਹੀ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਕਣਕ ਚੋਰੀ ਦੇ ਕਰੋੜਾਂ ਰੁਪਏ ਦੇ ਗੋਰਖ ਧੰਦੇ ਦਾ ਖੁਲਾਸਾ ਹੋਣਾ ਚਾਹੀਦਾ ਹੈ। ਕਿਸਾਨ ਆਗੂਆਂ ਨੇ ਇਹ ਵੀ ਮੰਗ ਕੀਤੀ ਹੈ ਕਿ ਸਰਕਾਰੀ ਗੋਦਾਮਾਂ 'ਚ ਤੈਨਾਤ ਇੰਸਪੈਕਟਰਾਂ ਤੇ ਹੋਰ ਸਟਾਫ ਦੀਆਂ ਜਾਇਦਾਦਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਇਹ ਵੀ ਜਾਣਕਾਰੀ ਹੈ ਕਿ ਕਈ ਇੰਸਪੈਕਟਰਾਂ ਨੇ ਸਰਕਾਰੀ ਕਣਕ ਖੁਰਦ-ਬੁਰਦ ਕਰਕੇ ਕਰੋੜਾਂ ਦੀਆਂ ਜਾਇਦਾਦਾਂ ਬਣਾ ਲਈਆਂ ਨੇ।
ਸਾਨੂੰ ਆਉਂਦਿਆਂ ਨੂੰ ਵੇਖ ਕੇ ਕੈਮਰੇ ਸਾਡੇ ਲਾਈਵ ਚੱਲਦੇ ਸੀ। ਇਹਨਾਂ ਨੇ ਟਰਾਲਾ, ਉਹ ਅਫਸਰ ਤਾਂ ਐ ਨੂੰ ਭੱਜ ਗਏ ਵੀ ਹਨੇਰੇ 'ਚ ਕਿੱਥੇ ਬੋਰੀਆਂ 'ਚ ਲੁੱਕ ਗਏ ਸਾਰੇ। ਉਹ ਡਰਾਈਵਰ ਨੇ ਟਰਾਲਾ ਐ ਭਜਾਇਆ ਸੀ, ਮਗਰ ਭੱਜੇ, ਸਾਨੂੰ ਉਹਨੇ ਥੱਲੇ ਦੇਣ ਤੱਕ ਦੀ ਕੋਸ਼ਿਸ਼ ਕੀਤੀ ਟਰਾਲੇ ਵਾਲੇ ਨੇ, ਪਰ ਫਿਰ ਵੀ ਚਲੋ ਮੌਕੇ ਤੇ ਅਸੀਂ ਮਗਰ ਇੰਨੀ ਤੇਜ਼ ਨਹੀਂ ਭੱਜਿਆ ਨੇ। ਅੱਗੋਂ ਪੁਲਿਸ ਆ ਗਈ, ਰੱਬ ਦੀ ਵਜ੍ਹਾ ਨਾਲ ਅੱਗੋਂ ਪੁਲਿਸ ਆ ਗਈ। ਉਹ ਗੱਡੀ ਨੇ ਮੌਕੇ ਤੇ ਉਹਨੂੰ ਫੜ ਲਿਆ ਤੇ ਪੁਲਿਸ ਨੇ ਟਰਾਲਾ ਤੇ ਡਰਾਈਵਰ ਅੰਦਰ ਕਰ ਦਿੱਤਾ। ਇਹ ਹਾਲਾਤ ਵੇਖ ਲਓ। ਮੈਂ ਪੰਜਾਬ ਸਰਕਾਰ ਮੁੱਖ ਮੰਤਰੀ ਮਾਨ ਸਾਹਿਬ ਜਦੋਂ ਬਣੇ ਸੀ ਮੁੱਖ ਮੰਤਰੀ, ਉਦੋਂ ਲੋਕ 100 ਰੁਪਿਆ ਰਿਸ਼ਵਤ ਲੈਣ ਤੋਂ ਡਰਦੇ ਸੀ, ਕਿਉਂਕਿ ਇਹ ਸਰਕਾਰ ਹੀ ਇਸ ਕਰਕੇ ਆਈ ਸੀ ਵੀ ਆਮ ਲੋਕਾਂ ਦਾ ਇਨਸਾਫ ਮਿਲੂਗਾ। ਤੇ ਅੱਜ ਹਾਲਾਤ ਕੀ ਹੋ ਗਏ? ਇੱਥੇ ਅਜੇ ਤੱਕ ਕੋਈ ਵਿਜੀਲੈਂਸ ਵਾਲਾ ਅਫਸਰ ਨਹੀਂ, ਕੋਈ ਡੀਸੀ ਮੈਡਮ ਨਹੀਂ ਪਹੁੰਚੀ ਜਿਨ੍ਹਾਂ ਨੂੰ ਪਹੁੰਚਣਾ ਚਾਹੀਦਾ ਸੀ। ਸਾਰਾ ਗੋਦਾਮ ਰਾਤ ਦਾ ਵਿਹਲਾ ਪਿਆ, ਜਿੰਨੀ ਮਰਜ਼ੀ ਕਣਕ ਚੱਕ ਕੇ ਲੈ ਜਾਣ। ਆਹ ਹਾਲਾਤ ਸੀਗੇ, ਆਹ ਹਾਲਾਤ ਬਣਾਤੇ, ਤੁਹਾਨੂੰ ਮੌਕੇ ਦੇ ਹਾਲਾਤ ਦੱਸੇ ਹੈ।
ਤੇ ਇਹਨਾਂ ਦਾ ਇੱਕ ਸਾਰਿਆਂ ਦਾ ਜ਼ਿਲ੍ਹਾ ਪ੍ਰਧਾਨ ਬਣਿਆ ਹੈ। ਉਹਦੇ ਬਾਰੇ ਮੈਨੂੰ ਕਿਸੇ ਸੱਜਣ ਨੇ ਦੱਸਿਆ, ਉਹਦਾ ਜੇ ਉਹਦੀ ਜਾਂਚ ਪ੍ਰਾਪਰਟੀ ਦੀ ਹੋ ਜੇ ਨਾ, ਚੈਕਿੰਗ, ਉਹਨੇ ਜਲੰਧਰ ਕਈਆਂ ਥਾਵਾਂ ਤੇ ਉਹਨੇ ਆਹ ਦੂਜੀਆਂ ਬਣਾਈਆਂ ਨੇ, ਆਹ ਜਿੰਮਾਂ ਵਾਲੀਆਂ, 100 ਕਰੋੜ ਦੀ ਉਹਨੇ ਪ੍ਰਾਪਰਟੀ ਬਣਾ ਲਈ ਇੱਥੋਂ।
ਠੇਕੇਦਾਰ ਨੇ ਉਹ,
ਅੱਛਾ, ਮਾਰਕਫੈਡ ਦਾ ਅਧਿਕਾਰੀ ਹੈ?
ਨਹੀਂ, ਇਹਨਾਂ ਦਾ ਠੇਕੇਦਾਰ ਨਹੀਂ, ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਤੇ ਇੰਸਪੈਕਟਰ ਹੈ
ਠੇਕੇਦਾਰ ਹੈ ਉਹ।
ਅੱਛਾ, ਜ਼ਿਲ੍ਹਾ ਪ੍ਰਧਾਨ ਇੰਸਪੈਕਟਰ।
ਸਾਰਿਆਂ ਦਾ। ਤੇ ਉਂਝ ਜੋ ਰਹਿੰਦਾ ਹੈ, ਬੜਾ ਸਿੰਪਲ ਜਿਹਾ ਬਣ ਕੇ, ਤੇ 100 ਕਰੋੜ ਦੀ ਜੇ ਉਹਦੀ ਚੈਕਿੰਗ ਹੋ ਜੇ ਨਾ, ਕੱਲੇ ਦੀ 100 ਕਰੋੜ ਦੀ ਪ੍ਰਾਪਰਟੀ ਉਹਨੇ ਬਣਾ ਲਈ। ਤੇ ਆ ਜਿਹੜੇ ਆ ਇੱਥੋਂ ਇਹਦਾ ਜਿਹੜਾ ਇੰਚਾਰਜ ਏ, ਇਹਦੀ ਪ੍ਰਾਪਰਟੀ ਚੈੱਕ ਕਰਾ ਲਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿੱਡਾ ਗੰਦ ਪਾਤਾ।
ਪਤਾ ਇਹ ਵੀ ਲੱਗਾ ਹੈ ਕਿ ਕਣਕ ਚੋਰੀ ਦਾ ਇਹ ਸਿਲਸਿਲਾ ਕਾਫੀ ਲੰਮੇ ਸਮੇਂ ਤੋਂ ਸਰਕਾਰੀ ਬਾਬੂਆਂ ਦੀ ਕਥਿਤ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਹੈ। ਉਧਰ ਪੁਲਿਸ ਨੇ ਸਵੇਰੇ ਸਵੇਰੇ ਗੋਦਾਮ 'ਚ ਜਾ ਕੇ ਸਾਰੇ ਹਾਲਾਤ ਦਾ ਜਾਇਜ਼ਾ ਲਿਆ। ਚੋਰੀ ਕੀਤੀ ਕਣਕ ਦੀ ਖਾਲੀ ਬੋਰੀਆਂ ਨੂੰ ਕਬਜ਼ੇ 'ਚ ਲੈ ਕੇ ਇਸ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ, ਜੋ ਵੀ ਇਸ ਮਾਮਲੇ 'ਚ ਮੁਲਜ਼ਮ ਹੋਏਗਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ, ਭਾਵੇਂ ਉਹ ਕੋਈ ਸਰਕਾਰੀ ਬਾਬੂ ਹੀ ਕਿਉਂ ਨਾ ਹੋਵੇ।
ਇਹ ਰਾਤ 12 ਵਜੇ ਕਿਸਾਨ ਯੂਨੀਅਨ ਵੱਲੋਂ ਮਾਰਕੀਟ ਫੈਡ ਦੇ ਵਿੱਚ ਆ ਕੇ ਟਰਾਲੀ ਕਣਕ ਭਰ ਰਹੇ ਸੀਗੇ ਚੋਰੀਆਂ, ਉਹਨਾਂ ਨੇ ਆ ਕੇ ਫੜਿਆ, ਉਹਨਾਂ ਪੁਲਿਸ ਨੂੰ ਦੱਸਿਆ। ਪੁਲਿਸ ਨੇ ਟਰਾਲੀ ਵੀ ਫੜ ਲਈ ਹੈ ਤੇ ਡਰਾਈਵਰ ਵੀ ਅਰੈਸਟ ਕਰ ਲਿਆ ਤੇ ਬਾਕੀ ਤਫਤੀਸ਼ ਜਾਰੀ ਹੈ ਜੀ। ਸ਼ੇਰ ਸਿੰਘ ਨਾਂ ਜੀ ਉਹਦਾ ਤੇ ਟਰਾਲੀ ਮੇਰੇ ਖਿਆਲ ਅੱਧੇ ਤੋਂ ਜ਼ਿਆਦਾ ਹੀ ਸੀ ਕਣਕ ਦੀ। ਅਸੀਂ ਤੋਲ ਤੋਲ ਦਾ ਕਰਨਾ ਜੀ ਕਿੰਨੀ ਹੋਈ ਹੈ। ਇਹ ਰਾਤ ਨੂੰ ਪੁਲਿਸ ਨੂੰ ਫੋਨ ਕੀਤਾ ਜੀ ਕਿਸਾਨ ਯੂਨੀਅਨ ਨੇ ਤੇ ਰਾਤੇ ਰਾਤ ਗੱਡੀ ਟਰਾਲੀ ਫੜ ਲਈ ਹੈ ਜੀ ਤੇ ਡਰਾਈਵਰ ਵੀ ਅਰੈਸਟ ਕਰ ਲਿਆ ਜੀ। ਬਾਕੀ ਤਫਤੀਸ਼ ਜਾਰੀ, ਜਿੰਨੇ ਹੋਰ ਆਉਣਗੇ, ਕੋਈ ਅਫਸਰ ਜਾਂ ਕਿਸੇ ਦਾ ਨਾਂ ਆਇਆ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜੀ।
ਸੋ ਇੱਕ ਪਾਸੇ ਜਿੱਥੇ ਪੁਲਿਸ ਇਸ ਮਾਮਲੇ ਦੀ ਸਖਤੀ ਨਾਲ ਜਾਂਚ ਦੀ ਗੱਲ ਆਖ ਰਹੀ ਹੈ, ਉੱਥੇ ਹੀ ਕਿਸਾਨਾਂ ਵੱਲੋਂ ਸਰਕਾਰੀ ਗੋਦਾਮਾਂ 'ਚ ਤਾਇਨਾਤ ਇੰਸਪੈਕਟਰਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਵਾਉਣ ਦੀ ਮੰਗ ਸਰਕਾਰੀ ਕਣਕ ਨੂੰ ਵੱਡੇ ਪੱਧਰ ਤੇ ਖੁਰਦ-ਬੁਰਦ ਕਰਨ ਵੱਲ ਇਸ਼ਾਰਾ ਵੀ ਕਰ ਰਹੀ ਹੈ।
ਜਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੀ ਵੀ ਜਾਂਚ ਹੋਣੀ ਚਾਹੀਦੀ, ਨਾਲ ਹੀ ਅਧਿਕਾਰੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਬੇਨਾਮੀ ਜਿਹੜੀਆਂ ਹੈਗੀਆਂ ਉਹਨਾਂ ਵੱਲੋਂ ਜਾਇਦਾਦਾਂ ਬਣਾਈਆਂ ਗਈਆਂ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਅਤੇ ਜਿੱਥੇ ਮੁੱਖ ਮੰਤਰੀ ਭ੍ਰਸ਼ਟਾਚਾਰ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ ਦੀ ਗੱਲ ਕਰ ਰਹੇ ਆ, ਤੇ ਇਸ ਮਾਮਲੇ ਵਿੱਚ ਵੀ ਉਹਨਾਂ ਅੰਨੀ ਲੋਕ ਜਿਹੜੇ ਕਿਸਾਨੀ ਉਹਨੂੰ ਦੇਖ ਰਹੀ ਹੈ ਕਿ ਆਖਰ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਇਹ ਮਾਮਲਾ ਵੀ ਕਿਹਨਾਂ ਫਾਈਲਾਂ ਦੇ ਹੇਠਾਂ ਜਿਹੜਾ ਦਬ ਕੇ ਰਹਿ ਜਾਏਗਾ। Avtar Gill, PTC news, Abohar.